ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਇਹ ਪਾਵਨ ਮਹਾਂਵਾਕ ਹੈ gurbani ਦਾ। ਪੁਰਖ ਵਿੱਚ ਨਾਰ ਹੈ ਤੇ ਨਾਰ ਵਿੱਚ ਪੁਰਖ ਹੈ, ਆਦਮੀ ਵਿੱਚ ਔਰਤ ਹੈ ਤੇ ਔਰਤ ਵਿੱਚ ਆਦਮੀ, ਅੱਧਾ ਅੱਧਾ ਹਿੱਸਾ ਦੋਨੋਂ ਨੇ। ਇਹ ਅੱਜ ਤੋਂ ਪੰਜ ਸੌ ਸਾਲ ਪਹਿਲੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਜਿਹੜੀ ਕਿ ਸਾਇੰਸ, ਮੈਡੀਕਲ ਸਾਇੰਸ ਨੇ ਹੁਣ ਇਹਨੂੰ ਖੋਜ ਕਰਿਆ ਵੀ ਇਹਦਾ ਭਾਵ ਕੀ ਹੈ। ਮਿਲਦੀਆਂ ਦੋਨੋਂ ਬਾਤਾਂ। ਸਾਧ ਸੰਗਤ ਜੀ, ਉਹ ਜਿਹੜੇ ਹਿਊਮਨ ਬਾਡੀ ਹੈ, ਇਹਦੇ ਵਿੱਚ ਜਿਹੜੇ ਸੈਕਸ ਸੈਲਸ ਹੁੰਦੇ ਆ, ਇੱਕ ਤਾਂ ਸੋਮੈਟਿਕ ਸੈਲਸ ਹੁੰਦੇ ਬਾਡੀ ਦੇ, ਉਹ ਨਹੀਂ, ਜਿਹੜੇ ਸੈਕਸ ਸੈਲਸ ਹੁੰਦੇ ਉਹਨਾਂ ਦੇ ਵਿੱਚ ਜਿਹੜੇ ਕ੍ਰੋਮੋਸੋਮਸ ਹੁੰਦੇ, ਗੁਣਸੂਤਰ ਕਹਿੰਦੇ punjabi 'ਚ, ਉਹ ਔਰਤ ਦੇ ਵਿੱਚ ਐਕਸ ਐਕਸ ਦੋਨੋਂ ਇੱਕ ਟਾਈਪ ਦੇ ਹੁੰਦੇ ਆ, ਤੇ ਜਿਹੜਾ ਮਰਦ ਹੈ ਉਹਦੇ ਵਿੱਚ ਐਕਸ ਔਰ ਵਾਈ ਦੋਹਾਂ ਥੋੜ੍ਹੇ ਥੋੜ੍ਹੇ ਡਿਫਰੈਂਸ ਨਾਲ ਹੁੰਦੇ ਆ। ਚਾਹੇ ਇਹਨੂੰ ਆਪਾਂ ਐਂ ਕਹਿ ਲਈਏ ਵੀ ਔਰਤ ਵਿੱਚ ਊੜਾ ਊੜਾ ਤੇ ਮਰਦ ਵਿੱਚ ਊੜਾ ਤੇ ਐੜਾ। ਹੁਣ ਜਦੋਂ ਮਿਲਾਪ ਹੁੰਦਾ ਔਰਤ ਤੇ ਮਰਦ ਦਾ, ਉਸ ਤੋਂ ਕੁਝ ਘੰਟਿਆਂ ਬਾਅਦ ਫੈਲੋਪੀਅਨ ਟਿਊਬਸ ਜਿਹੜੀਆਂ ਹੁੰਦੀਆਂ ਔਰਤ ਦੇ ਵਿੱਚ, ਉੱਥੇ ਸਪਰਮ ਦਾ ਤੇ ਔਰਤ ਦੇ ਐਗ ਦਾ ਮਿਲਾਪ ਹੁੰਦਾ ਹੈ। ਉਹ ਜਦੋਂ ਮਿਲਾਪ ਹੁੰਦਾ ਹੈ ਤਾਂ ਡਾਕਟਰ ਖੁਦ ਉਹਨੂੰ ਉਸ ਟਾਈਮ ਦੇਖ ਸਕਦੇ ਆ ਵੀ, ਕਿਉਂਕਿ ਔਰਤ ਵੱਲੋਂ ਤਾਂ ਐਕਸ ਐਕਸ ਕ੍ਰੋਮੋਸੋਮ ਹੈ, ਦੋਨਾਂ ਚੋਂ ਐਕਸ ਹੀ ਆਉਣਾ ਹੈ। ਜਿਹੜਾ ਮਰਦ ਹੈ ਉਹਦੇ ਵਿੱਚ ਐਕਸ ਹੈ ਜਾਂ ਵਾਈ ਹੈ, ਜੇ ਤਾਂ ਐਕਸ ਆ ਕੇ ਮਿਲ ਗਿਆ, ਦੋਨੋਂ ਫਿਰ ਐਕਸ ਐਕਸ ਬਣ ਗਏ, ਤਾਂ ਫੀਮੇਲ ਚਾਈਲਡ ਡਿਵੈਲਪ ਹੋਏਗਾ। ਔਰਤ ਵੱਲੋਂ ਦੂਜਾ ਐਕਸ ਆ ਕੇ ਮਰਦ ਵੱਲੋਂ ਅਗਰ ਵਾਈ ਮਿਲ ਗਿਆ ਤਾਂ ਫਿਰ ਮੇਲ ਚਾਈਲਡ ਪੈਦਾ ਹੋਏਗਾ। ਇਹ ਉਸੇ ਦਿਨ ਡਿਸਾਈਡ ਹੋ ਜਾਂਦਾ ਜਿਸ ਦਿਨ ਸਪਰਮ ਦਾ ਮੇਲ ਹੁੰਦਾ ਐਗ ਦੇ ਨਾਲ ਫੈਲੋਪੀਅਨ ਟਿਊਬਸ ਦੇ ਵਿੱਚ। ਤਾਂ ਇਹਦੇ ਵਿੱਚ ਇੱਕ ਬੜੀ ਸਮਾਜਿਕ ਕੁਰੀਤੀ ਚੱਲੀ ਆ ਰਹੀ ਹੈ, ਇੱਥੋਂ ਤੱਕ ਵੀ ਬੀਬੀਆਂ ਦੇ ਨਾਲ ਲੜਾਈ ਝਗੜੇ ਔਰ ਤਲਾਕਾਂ ਤੱਕ ਦੀ ਨੌਬਤ ਵੀ ਆਉਂਦੀ ਰਹੀ ਹੈ, ਹੁਣ ਵੀ ਚੱਲ ਰਿਹਾ ਹੈ। ਆਪਾਂ ਕਹਿੰਦੇ ਸੁਣਿਆ ਇਸ ਤਰ੍ਹਾਂ ਵੀ ਬੇਟੀਆਂ ਹੀ ਪੈਦਾ ਹੋ ਰਹੀਆਂ ਇਸ ਔਰਤ ਦੇ, ਮੈਂ ਨਹੀਂ ਇਹ ਰੱਖਣੀ, ਇਸ ਤਰ੍ਹਾਂ ਦੀ ਬਾਤ। ਇਹ ਬਿਲਕੁਲ ਵਾਹੀਆਤ ਬਾਤ ਹੈ, ਅੰਧ ਵਿਸ਼ਵਾਸ ਹੈ। ਜੇ ਕਸੂਰ ਹੈ, ਵੈਸੇ ਤਾਂ ਇਹ ਕਸੂਰ ਵਾਲੀ ਗੱਲ ਨਹੀਂ ਕਿਉਂਕਿ ਨੈਚੁਰਲ ਪ੍ਰੋਸੈਸ ਹੈ, ਐਕਸ ਮਿਲੇ ਜਾਂ ਵਾਈ ਮਿਲੇ, ਪਰ ਫਿਰ ਵੀ ਜੇ ਹੈ ਤਾਂ ਇਹ ਮਰਦ ਵੱਲ ਲਾਈ ਕਰਦੀ ਹੈ ਗੱਲ, ਔਰਤ ਵੱਲ ਬਿਲਕੁਲ ਨਹੀਂ ਕਰਦੀ। ਔਰਤ ਵੱਲੋਂ ਤਾਂ ਐਕਸ ਐਕਸ ਦੋਹਾਂ ਚੋਂ ਇੱਕ ਆਉਣਾ ਹੈ, ਉਹ ਸੇਮ ਹੈ। ਮਰਦ ਵੱਲੋਂ ਐਕਸ ਆ ਜਾਵੇ, ਐਕਸ ਨਾਲ ਐਕਸ ਮਿਲ ਗਿਆ ਤਾਂ ਲੜਕੀ ਤੇ ਬੇਟੀ ਹੋਏਗੀ, ਜੇ ਐਕਸ ਨਾਲ ਮਰਦ ਵੱਲੋਂ ਵਾਈ ਆ ਕੇ ਮਿਲ ਗਿਆ ਤਾਂ ਬੇਟਾ ਹੋਏਗਾ, ਮੇਲ ਚਾਈਲਡ ਹੋਏਗਾ। ਇਹ ਬਹੁਤ ਬੜੀ ਇੱਕ ਭ੍ਰਾਂਤੀ, ਇੱਕ ਸਮਾਜਿਕ ਅੰਧ ਵਿਸ਼ਵਾਸ ਸਾਡੇ ਸਮਾਜ ਵਿੱਚ ਚੱਲਿਆ ਆ ਰਿਹਾ ਹੈ ਸਦੀਆਂ ਤੋਂ, ਔਰ ਇਹਦੀ ਇਹਦੇ ਉੱਤੇ ਪਣਪ ਰਹੇ ਹੈ ਸਾਡੇ ਜਿਹੜੇ ਇੱਕ ਸੋ ਕਾਲਡ ਬਾਬੇ ਜਾਂ ਸਾਧੂ ਲੋਕ ਜਿਹੜੇ ਇਹਦਾ ਨਜਾਇਜ਼ ਫਾਇਦਾ ਉਠਾ ਰਹੇ ਹੈ। ਤੀਜੇ ਜਾਂ ਚੌਥੇ ਮਹੀਨੇ ਦੇ ਵਿੱਚ ਜਦੋਂ ਪ੍ਰੈਗਨੈਂਸੀ ਹੋ ਜਾਂਦੀ ਹੈ ਕੰਸੈਪਸ਼ਨ ਤੋਂ ਬਾਅਦ, ਉਦੋਂ ਇਹ ਲੋਕ ਕੋਈ ਫਲ ਪਾ ਦਿੰਦੇ ਆ ਜਾਂ ਕੋਈ ਬਰਫੀ ਦੇ ਵਿੱਚ ਰੱਖ ਕੇ ਕੋਈ ਚੀਜ਼ ਖਿਲਾ ਦਿੰਦੇ ਆ ਜਾਂ ਕੋਈ ਤਾਗਾ ਤਵੀਤ ਦੇ ਦਿੰਦੇ ਆ ਵੀ ਤੇਰੇ ਲੜਕਾ ਹੋਏਗਾ।
ਇਹ ਬਿਲਕੁਲ ਬਾਈਹਾਤ ਬਾਤ ਹੈ। ਪਹਿਲੇ ਦਿਨ ਹੀ ਡਿਸਾਈਡ ਹੋ ਜਾਂਦਾ ਹੈ ਸਾਧ ਸੰਗਤ ਜੀ ਉਹ ਵੀ ਲੜਕਾ ਹੋਏਗਾ ਜਾਂ ਲੜਕੀ ਹੋਏਗੀ। ਡਾਕਟਰ ਦੇਖ ਸਕਦੇ ਹਨ, ਦੱਸ ਨਹੀਂ ਸਕਦੇ, ਕਾਨੂੰਨ ਜੁਦੀ ਗੱਲ ਹੈ। ਲੇਕਿਨ ਇਹ ਲੋਕ ਅੰਗ ਜਦੋਂ ਮਿਨੀਏਚਰ ਅੰਗ ਡਿਵੈਲਪ ਹੋ ਜਾਂਦੇ ਚੌਥੇ ਮਹੀਨੇ ਤੱਕ, ਇਹ ਉਹਨੂੰ ਬਦਲਣ ਦੀ ਕੋਸ਼ਿਸ਼ ਆਪਣੇ ਆਪ ਵੱਲੋਂ ਕਰਦੇ ਹੈ। ਅੰਧ ਵਿਸ਼ਵਾਸ ਹੈ, ਉਹਨਾਂ ਨੂੰ ਜਾਣਕਾਰੀ ਨਹੀਂ ਹੈ, ਅਨਾੜੀ ਬਾਬੇ ਬਿਲਕੁਲ। ਚੌਥੇ ਮਹੀਨੇ ਤੱਕ ਬਿਲਕੁਲ ਬੱਚੇ ਦੇ ਅੰਗ ਡਿਵੈਲਪ ਹੋ ਚੁੱਕੇ ਹੁੰਦੇ, ਬੇਸ਼ੱਕ ਛੋਟੇ ਰੂਪ 'ਚ ਹੁੰਦੇ, ਤੇ ਇਹ ਲੋਕ ਕੋਸ਼ਿਸ਼ ਕਰਦੇ ਵੀ ਅਸੀਂ ਹੁਣ ਲੜਕੀ ਦੇ ਲੜਕਾ ਬਣਾ ਦਾਂਗੇ। ਸਾਡਾ ਸਾਡੀ ਸਮਝ ਘੱਟ ਹੈ ਲੋਕਾਂ ਦੀ, ਅਸੀਂ ਉਹਨਾਂ ਦੇ ਜਾਲ 'ਚ ਫਸ ਜਾਂਦੇ ਹਾਂ। ਇਹ ਬਿਲਕੁਲ ਇਸ ਤਰ੍ਹਾਂ ਦੀ ਬਾਤ ਨਹੀਂ ਹੈ। ਤੇ ਇਹਦਾ ਜਿਹੜਾ gurbani ਦਾ ਪੱਖ ਹੈ ਉਹ ਵੀ ਨਾਲ ਜੁੜਿਆ ਹੋਇਆ ਹੈ। ਜਿਹੜਾ ਕੋਈ ਪੂਰਨ ਸਾਧੂ ਹੋਵੇ, ਚੌਥੇ ਪਦ ਵਾਲਾ, ਜਿਹਨੂੰ ਗੁਰੂ ਦੀ ਭੇਟਾ ਹੋ ਚੁੱਕੀ ਹੋਵੇ, ਉਹ ਮਹਾਂਪੁਰਸ਼ ਅਗਰ ਗਰਭ ਠਹਿਰਨ ਤੋਂ ਪਹਿਲਾਂ ਬਚਨ ਕਰ ਦੇਵੇ, ਉਹ ਪੂਰਾ ਹੋ ਸਕਦਾ ਹੈ, ਹੁੰਦਾ ਹੈ, ਕਿਉਂਕਿ ਸਾਧ ਦਾ ਵਚਨ ਅਟਲ ਹੁੰਦਾ, ਪਰਬਤ ਹਿੱਲ ਸਕਦਾ ਲੇਕਿਨ ਸਾਧ ਦਾ ਵਚਨ ਬਿਲਕੁਲ ਨਹੀਂ ਹਿੱਲਦਾ। ਲੇਕਿਨ ਜਿੱਦਣ ਤੋਂ ਗਰਭ ਠਹਿਰ ਗਿਆ, ਅੰਦਰ ਦੀ ਬਣਤਰ ਹੋਣ ਸ਼ੁਰੂ ਹੋ ਗਈ, ਚਾਹੇ ਉਹ ਲੜਕੀ ਚਾਹੇ ਲੜਕਾ, ਉਹਨੂੰ ਕੋਈ ਦੁਨੀਆ ਦੀ ਤਾਕਤ ਬਦਲ ਨਹੀਂ ਸਕਦੀ। ਪਰਮਾਤਮਾ ਦੇ ਅਟਲ ਨਿਯਮ ਹੈ। ਸਰੋਂ ਦੇ ਵਿੱਚੋਂ ਗੰਨਾ ਨਹੀਂ ਪੈਦਾ ਹੋ ਸਕਦਾ, ਗੰਨੇ ਦੇ ਵਿੱਚੋਂ ਛੋਲੇ ਨਹੀਂ ਪੈਦਾ ਹੋ ਸਕਦੇ।
ਜੀ
ਇਸ ਕਰਕੇ ਇਹ ਬਿਲਕੁਲ ਵਾਹੀਆਤ ਬਾਤ ਹੈ, ਨਹੀਂ ਫਸਣਾ ਚਾਹੀਦਾ ਇਹੋ ਜਿਹੇ ਚੰਗਲਾਂ 'ਚ, ਚੱਕਰਾਂ 'ਚ ਬਈ ਬਈ ਲੜਕੀ ਦਾ ਕੋਈ ਲੜਕਾ ਬਣਾ ਦੇਗਾ।
ਜੀ
ਬਿਲਕੁਲ ਇਸ ਤਰ੍ਹਾਂ ਦੀ ਬਾਤ ਹੈ ਨਹੀਂ।
ਜੀ ਬਿਲਕੁਲ। ਇਹ ਤਾਂ ਹੋਈ ਸਾਇੰਸ ਨੂੰ ਲੈ ਕੇ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁੱਝੋ ਬ੍ਰਹਮ ਗਿਆਨੀ।
ਬੁੱਝੋ ਬ੍ਰਹਮ ਗਿਆਨੀ। ਹਾਂਜੀ
ਇੱਥੇ ਬ੍ਰਹਮ ਗਿਆਨੀ ਨੂੰ ਬੁੱਝਣ ਦੀ ਗੱਲ ਕੀਤੀ। ਜੇ ਇਸੇ ਚੀਜ਼ ਨੂੰ ਜਿੱਥੇ ਤੁਸੀਂ ਸਾਇੰਸ ਵਿੱਚ ਇਸ ਚੀਜ਼ ਨੂੰ ਦਰਸਾਇਆ ਹੈ, ਉੱਥੇ ਜੇ ਅਧਿਆਤਮਵਾਦ ਵੱਲ ਵਧਦੇ ਹਾਂ ਤਾਂ ਇਹ ਪੰਕਤੀ ਕੀ ਕਹਿਣਾ ਚਾਹੁੰਦੀ ਹੈ?
ਜੀ। ਅਧਿਆਤਮਵਾਦ ਵਿੱਚ ਸਾਧ ਸੰਗਤ ਜੀ ਇੱਕ ਤਾਂ ਅੰਧ ਵਿਸ਼ਵਾਸ ਹਟਾ ਰਹੀ ਹੈ ਸਾਡਾ ਬਿਲਕੁਲ ਵੀ, ਤੇ ਜਿਹੜੇ ਸੰਤ ਲੋਕ ਹੈ, ਬ੍ਰਹਮ ਗਿਆਨੀ ਲੋਕ ਹੈ, ਉਹ ਇਸ ਗੱਲ ਨੂੰ ਜਾਣਦੇ ਹੈ ਵੀ ਇਸ ਤਰ੍ਹਾਂ ਦਾ ਨਹੀਂ ਹੋ ਸਕਦਾ।
ਜੀ।
ਸਾਇੰਸ ਨੇ ਤਾਂ ਹੁਣ ਖੋਜ ਕਰੀ ਹੈ, ਅੱਜ ਤੋਂ ਪੰਜ ਸੌ ਸਾਲ ਪਹਿਲੇ gurbani ਦੇ ਵਿੱਚ ਇਹ ਬਾਤ ਆਈ ਹੋਈ ਹੈ। ਇਹਦੇ ਨਾਲ ਇਹ ਪੰਕਤੀ ਆ ਰਹੀ ਹੈ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਇਹਦੀ ਵਿਚਾਰ ਵੀ ਆਪ ਜੀ ਨਾਲ ਸਾਂਝੀ ਕਰਨੀ ਹੈ। ਇਹ ਜਿਹੜੀ ਧੁਨ ਹੈ, ਇਹ ਕਿਆ ਚੀਜ਼ ਹੈ ਅਸਲ ਵਿੱਚ? ਜਿਹੜੇ ਅਜੋਕੇ ਵਿਦਵਾਨ ਹੈ ਉਹ ਇਸ ਚੀਜ਼ ਨੂੰ ਮੰਨਣ ਨੂੰ ਬਹੁਤਾ ਰਾਜ਼ੀ ਨਹੀਂ ਹੈ, ਕਿਉਂਕਿ ਉਹ ਇਹ ਸਮਝਦੇ ਬਸ ਵੀ ਬਾਣੀ ਪੜ੍ਹਦੇ ਚੱਲੋ ਬਸ ਠੀਕ ਹੈ। ਇਹ ਜਿਹੜਾ ਧੁਨ ਵਗੈਰਾ ਦਾ ਸੁਣਨਾ ਹੈ, ਇਹ ਕਿਉਂਕਿ ਅਭਿਆਸ ਨਹੀਂ ਹੈ, ਇਸ ਕਰਕੇ ਉਹ ਇਹਨੂੰ ਸੁਣਨ ਤੋਂ ਇਨਕਾਰੀ ਹੈ। ਅਸਲ ਦੇ ਵਿੱਚ ਜਿਹੜਾ ਬੰਦਾ ਸ਼ਬਦ ਗੁਰੂ ਨਾਲ ਜੁੜ ਜਾਂਦਾ ਹੈ, ਜਾਂ ਕੋਈ ਪੂਰਾ ਸਾਧੂ ਮਿਲ ਜੇ, ਤਾਂ ਉਹ ਕੋਈ ਗੁਰਸਿੱਖ ਮਿਲ ਜੇ ਪੂਰੀ ਅਵਸਥਾ ਵਾਲਾ, ਤਾਂ ਉਹਦੀ ਕਿਰਪਾ ਦੇ ਨਾਲ ਬੰਦੇ ਦੇ ਅੰਦਰ ਇਹ ਸਹਿਜ ਧੁਨ ਚੱਲਣ ਲੱਗ ਪੈਂਦੀ ਹੈ। ਧੁਨ ਤੋਂ ਮੁਰਾਦ ਹੈ ਸਾਧ ਸੰਗਤ ਜੀ, ਇੱਕ ਦਿਨ ਪਹਿਲਾਂ ਵੀ ਐਕਸਪਲੇਨ ਕਰੀ ਸੀ ਆਪ ਜੀ ਦੇ ਨਾਲ, ਆ ਜਿਹੜੀ ਆਪਾਂ ਬੋਲਦੇ ਆ ਇਹ ਵਾਇਸ ਹੈ, ਬੈਖਰੀ ਕਹਿੰਦੇ ਇਹਨੂੰ। ਤੇ ਜਿਹੜੀ ਆਵਾਜ਼ ਬਿਨਾਂ ਜੀਭ ਤੋਂ, ਬਿਨਾਂ ਰਸਨਾ ਤੋਂ ਕੱਢੀ ਜਾਂਦੀ ਹੈ, ਜਿਵੇਂ ਆਪਾਂ ਖੜਕਾ ਕਰਦੇ ਆ ਉਹਨੂੰ ਕਹਿੰਦੇ, ਤਾਂ ਉਹਨੂੰ ਵੀ ਆਵਾਜ਼ ਹੀ ਹੈ, ਉਹ ਸਾਊਂਡ ਕਹਾਉਂਦੀ ਹੈ ਅੰਗਰੇਜ਼ੀ ਦੇ ਵਿੱਚ, ਜਾਂ ਉਹਨੂੰ ਧੁਨੀ ਕਹਿ ਦਿੰਦੇ, ਧੁਨੀ ਹਿੰਦੀ ਦੇ ਵਿੱਚ, ਸੰਸਕ੍ਰਿਤ ਦੇ ਵਿੱਚ।
ਉਹ ਫਿਰ ਬੰਦੇ ਦੇ ਜ਼ਬਾਨ ਜਦੋਂ ਰੁਕ ਜਾਂਦੀ ਹੈ, ਬੰਦ ਹੋ ਜਾਂਦੀ ਹੈ, ਫਿਰ ਅੰਦਰ ਨੂੰ ਉਤਰਨ ਲੱਗ ਪੈਂਦਾ ਹੈ ਜਪ, ਉਹ ਹਿਰਦੇ ਦੇ ਵਿੱਚ ਹੁੰਦੀ ਹੈ, ਫਿਰ ਗਲੇ ਵਿੱਚ ਔਰ ਹਿਰਦੇ ਦੇ ਵਿੱਚ। ਉਹ ਜਿਹੜੀ ਧੁਨੀ ਹੈ ਉਹ ਗੁਰੂ ਬਖਸ਼ਿਸ਼ ਹੈ, ਉਹ ਸਪੌਂਟੇਨੀਅਸ ਹੈ, ਆਪਣੇ ਆਪ ਤੋਂ ਹੁੰਦੀ ਹੈ। ਸਾਡੀਆਂ ਕੋਸ਼ਿਸ਼ਾਂ ਹੋਣੀਆਂ ਤਾਂ ਚਾਹੀਦੀਆਂ, ਕਿਉਂਕਿ ਇਹ ਕਰੇ ਤੋਂ ਬਿਨਾਂ ਤਾਂ ਹੋਣਾ ਨਹੀਂ, ਲੇਕਿਨ ਹੈ ਇਹ ਗੁਰੂ ਬਖਸ਼ਿਸ਼ ਹੈ, ਕਿਸੇ ਨੂੰ ਦਵੇ ਨਾ ਦਵੇ ਇਹ ਉਹਦੀ ਮਰਜ਼ੀ ਹੈ।
ਜੀ
ਇਹਦੇ ਵਿੱਚ ਵਿਚਾਰ ਹੋਰ ਅੱਗੇ ਚੱਲ ਕੇ ਕਰਦੇ ਹਾਂ।
ਜੀ ਜੇ ਧੁਨ ਦੀ ਗੱਲ ਹੀ ਚੱਲੀ ਹੈ, ਧੁਨ ਅਸਲ 'ਚ gurbani ਅਨੁਸਾਰ ਧੁਨ ਹੈ ਕੀ ਹੈ?
ਹਾਂਜੀ
ਧੁਨ ਉਹ ਅਨਹਦ ਨਾਦ ਦੀ ਗੱਲ ਕੀਤੀ ਗਈ ਹੈ ਜਾਂ ਧੁਨ ਜਿਵੇਂ ਕਿ ਆਪਨੇ ਦੱਸਿਆ ਆਵਾਜ਼ ਹੈ, ਇੱਕ ਆਵਾਜ਼ ਅਧਿਆਤਮਿਕ ਤੌਰ ਤੇ ਗੁਰੂ ਵੱਲ ਜਾਂ ਅਕਾਲ ਪੁਰਖ ਵੱਲ ਖਿੱਚਣ ਵਾਲੀ ਧੁਨ ਦੀ ਗੱਲ ਕੀਤੀ ਗਈ?
ਜੀ ਹਾਂ ਬਿਲਕੁਲ। ਇਹ ਜਿਹੜੀ ਧੁਨੀ ਹੈ ਸਾਧ ਸੰਗਤ ਜੀਓ, ਇਹ ਧੁਨੀ ਜਦੋਂ ਬੰਦਾ ਸਿਮਰਨ ਤਾਂ ਬਾਅਦ ਦੀ ਗੱਲ ਹੈ, ਇਹ ਤਾਂ ਗੁਰੂ ਬਖਸ਼ਿਸ਼ ਹੈ। ਜਦੋਂ ਬੰਦਾ ਜਪ ਕਰਦਾ ਹੈ, ਜਪ ਤੋਂ ਮੁਰਾਦ ਹੈ ਜ਼ਬਾਨ ਬੋਲੇ, ਕੰਨ ਸੁਣੇ ਤੇ ਹਿਰਦਾ ਉਹਨੂੰ ਸਮਝੇ, ਤਿੰਨ ਚੀਜ਼ਾਂ ਤਾਂ ਇਕੱਠੀਆਂ ਹੁੰਦੀਆਂ ਇਹਦੇ 'ਚ। ਇਹ ਜਿਹੜਾ ਜਪ ਆਪਾਂ ਪਹਿਲਾਂ ਜ਼ਬਾਨ ਨਾਲ ਕਰਦੇ ਹਾਂ, ਜਦੋਂ gurbani ਨੂੰ ਆਪਾਂ ਪੜ੍ਹਦੇ ਵੀ ਹਾਂ, ਜੇ ਤਾਂ ਮਹਿਜ਼ ਪੜ੍ਹਨਾ ਹੈ ਉਹ ਗੱਲ ਹੋਰ ਹੈ, ਜੇ ਨਾਲ ਪੜ੍ਹਦਿਆਂ ਪੜ੍ਹਦਿਆਂ ਧਿਆਨ ਵਿੱਚ ਰੱਖ ਕੇ ਉਹਦਾ ਅਰਥ ਭਾਵ ਵੀ ਅੰਦਰ ਜਾ ਰਿਹਾ ਤਾਂ ਉਹ ਜਪ ਬਣ ਜਾਂਦਾ ਹੈ। ਕਰਨਾ ਚਾਹੀਦਾ, ਬਾਣੀ ਐਸੇ ਤਰੀਕੇ ਨਾਲ ਪੜ੍ਹਨੀ ਚਾਹੀਦੀ ਹੈ, ਜਗਾ ਕੇ ਆਪਣੇ ਅੰਦਰ ਨੂੰ ਵੀ ਸਾਡੇ ਅੰਦਰ ਕੁਛ ਰਸ ਉਤਰੇ ਉਹਦਾ। ਮਹਿਜ਼ ਪੜ੍ਹਨੇ ਨਾਲ ਬਹੁਤ ਘੱਟ ਫਾਇਦਾ ਹੁੰਦਾ ਹੈ। ਤੋ ਜਦੋਂ ਇਹ ਫਿਰ ਅੰਦਰ ਉਤਰ ਜਾਂਦਾ ਹੈ, ਅਵਸਥਾ ਅੱਗੇ ਨਿਕਲ ਜਾਂਦੀ, ਗੁਰੂ ਬਖਸ਼ਿਸ਼ ਕਰਦਾ, ਫਿਰ ਜ਼ਬਾਨ ਚੁੱਪ ਕਰਨ ਲੱਗ ਪੈਂਦੀ ਹੈ ਤੇ ਗਲਾ ਅੰਦਰ ਅੰਦਰ ਹੀ ਜਿਹੜੀ ਉਹ ਸਾਊਂਡ ਹੈ, ਧੁਨੀ ਹੈ, ਉਹ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਜਾਂ ਤੂੰ ਹੀ ਤੂੰ ਹੀ, ਉਹ ਜਿਹੋ ਜਿਹਾ ਬਾਹਰ ਤੋਂ ਪ੍ਰਕਰਨ ਮਿਲਦਾ ਬੰਦੇ ਨੂੰ, ਸਵੇਰੇ ਸਵੇਰੇ ਕੋਈ ਸ਼ਬਦ gurbani ਦਾ ਸੁਣ ਲਿਆ, ਬਹੁਤ ਪਿਆਰਾ ਲੱਗਿਆ, ਉਸੇ ਤਰ੍ਹਾਂ ਦੀ ਧੁਨੀ ਅੰਦਰ ਡਿਵੈਲਪ ਹੋ ਪੈਂਦੀ ਹੈ। ਤਾਂ ਉਹ ਜਿਹੜੀ ਧੁਨੀ ਚੱਲਦੀ ਹੈ ਅੰਦਰ, ਉਹ ਗੁਰੂ ਬਖਸ਼ਿਸ਼ ਹੈ, ਉਹ ਆਪਣੇ ਵੱਲੋਂ ਨਹੀਂ ਹੁੰਦੀ। ਕੋਸ਼ਿਸ਼ ਤਾਂ ਕਰਦਾ ਬੰਦਾ, ਲੇਕਿਨ ਗੁਰੂ ਦੀ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ, ਗੁਰੂ ਦੀ ਗ੍ਰੇਸ ਤੋਂ ਬਿਨਾਂ ਇਹ ਚੀਜ਼ ਪੋਸੀਬਲ ਨਹੀਂ ਹੈ। ਇਹ ਫਿਰ ਉਦੋਂ ਹੁੰਦਾ ਹੈ ਜਦੋਂ ਬੰਦੇ ਦੀ ਅਵਸਥਾ ਚੌਥੇ ਪਦ ਵੱਲ ਵੱਧਦੀ ਹੈ, ਗੁਰੂ ਮਿਹਰ ਕਰਦਾ ਉਹਦੇ ਉੱਤੇ ਜਾਂ ਸ਼ਬਦ ਮਿਹਰ ਕਰਦਾ ਹੈ, ਸ਼ਬਦ ਦੇ ਨਾਲ ਭੇਟਾ ਹੁੰਦੀ ਹੈ, ਉਦੋਂ ਇਹ ਧੁਨੀ ਚੱਲਦੀ ਹੈ, ਉਦੋਂ ਹੀ ਬੰਦੇ ਦੇ ਅੰਦਰ ਨਾਮ ਪੈਦਾ ਹੁੰਦਾ। ਇਸ ਧੁਨੀ ਨੂੰ ਹੀ ਨਾਮ ਕਿਹਾ ਜਾਂਦਾ ਹੈ।
ਜੀ
ਪਰਮਾਤਮਾ ਦਾ ਨਾਂ ਹੀ ਹੁੰਦਾ। ਇੱਕ ਤਾਂ ਆਪਾਂ ਬਾਹਰੋਂ ਬੋਲਦੇ ਹਾਂ, ਬਾਹਰ ਬੋਲਣਾ ਹੋਰ ਚੀਜ਼ ਹੈ, ਉਹ ਰੱਬ ਦਾ ਨਾਂ ਇਹ ਸਭ ਲੋਕਾਂ ਕੋਲ ਹੈਗਾ, ਲੇਕਿਨ ਜਿਹੜੀ ਅੰਦਰਲੀ ਅਵਸਥਾ ਵਿੱਚ ਨਾਮ ਚੱਲਦਾ ਹੈ ਜਾਂ ਸਹਿਜ ਧੁਨੀ ਚੱਲਦੀ ਹੈ, ਉਹ ਵਿਰਲੇ ਵਿਰਲੇ ਬੰਦੇ ਕੋਲ ਹੁੰਦੀ ਹੈ, ਉਹ ਹਰ ਇੱਕ ਕੋਲ ਨਹੀਂ ਹੁੰਦੀ ਹੈ। ਉਹ ਗੁਰੂ ਬਖਸ਼ਿਸ਼ ਹੈ, ਉਹ ਸਾਡੀ ਹਿੰਮਤ ਨਹੀਂ ਹੁੰਦੀ ਉਹਦੇ 'ਚ।
ਜੀ ਜਿਵੇਂ ਕਿ ਪੰਕਤੀ ਹੈ ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਇੱਥੇ ਧਿਆਨ ਦੀ ਜਿਹੜੀ ਗੱਲ ਕਰੀਏ, ਇੱਥੇ ਧਿਆਨ ਕਿਸ ਤਰ੍ਹਾਂ ਦਾ ਲਗਾਉਣ ਬਾਰੇ ਕਹੀ ਗਈ ਹੈ?
ਹਾਂਜੀ, ਇਹ ਧਿਆਨ ਤੋਂ ਮੁਰਾਦ ਹੈ ਬਹੁਤ ਗਹਿਰਾਈ ਨਾਲ ਸੁਣਨਾ। ਜਦੋਂ ਆਪਾਂ ਕੋਈ ਪੰਕਤੀ ਬੋਲਦੇ ਹਾਂ ਜਾਂ ਵਾਹਿਗੁਰੂ ਦਾ ਨਾਮ, ਰੱਬ ਦਾ ਨਾਮ ਲੈਂਦੇ ਹਾਂ, ਉਹਦੇ ਵਿੱਚ ਸਾਡੀ ਸੁਰਤੀ ਹੋਣੀ ਚਾਹੀਦੀ ਹੈ। ਸੁਰਤ ਜਿਹੜੀ ਹੈ, ਸੁਰਤ ਨੂੰ ਹੀ ਧਿਆਨ ਕਿਹਾ ਜਾਂਦਾ ਹੈ। ਜੇ ਬਿਨਾਂ ਸੁਰਤ ਤੋਂ ਆਪਾਂ ਪਾਠ ਕਰਦੇ ਹਾਂ ਜਾਂ ਰੱਬ ਦਾ ਨਾਮ ਲੈਂਦੇ ਹਾਂ, ਉਹਦੇ ਨਾਲ ਰਸ ਨਹੀਂ ਪੈਦਾ ਹੁੰਦਾ ਅੰਦਰ। ਜਦੋਂ ਅਸੀਂ ਪੂਰੇ ਧਿਆਨ ਦੇ ਨਾਲ ਉਹਨੂੰ ਕਰਾਂਗੇ ਤਾਂ ਸਾਨੂੰ ਇਹ ਬਾਹਰ ਦਾ ਵਿਸ਼ਾ ਨਹੀਂ ਹੈ। ਕਈ ਲੋਕ ਕਹਿੰਦੇ ਇੱਥੇ ਟਿਕਾਓ ਧਿਆਨ ਨੂੰ, ਕੋਈ ਕਹਿੰਦੇ ਕਿਸੇ ਮੂਰਤੀ ਦੇ ਉੱਤੇ ਟਿਕਾਓ ਚਰਨਾਂ ਵਿੱਚ, ਐਸਾ ਕੁਝ ਨਹੀਂ ਹੈ gurbani ਦੇ ਵਿੱਚ।
gurbani ਦਾ ਆਸ਼ਾ ਇਹ ਹੈ ਵੀ ਜਿਹੜਾ ਸਾਡਾ ਧਿਆਨ ਹੈ ਉਹ ਉਸ ਜੋ ਆਪਾਂ ਬੋਲ ਰਹੇ ਹਾਂ ਜਾਂ ਅੰਦਰ ਜਪ ਕਰ ਰਹੇ ਹਾਂ ਉਹਦੇ ਵਿੱਚ ਧਿਆਨ ਹੋਣਾ ਚਾਹੀਦਾ ਹੈ। ਚਾਹੇ ਉਹ gurbani ਦੀ ਕੋਈ ਪੰਕਤੀ ਹੈ, ਚਾਹੇ ਉਹ ਰੱਬ ਦਾ ਨਾਂ ਹੈ, ਸਾਡੀ ਸੁਰਤਾ ਉਹਦੇ ਵਿੱਚ ਹੋਣੀ ਚਾਹੀਦੀ ਹੈ। ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੈ ਨਾਮ ਸਮਾਏ। ਇਹ ਜਿਹੜੀ ਧੁਨੀ ਹੈ, ਇਸ ਤੋਂ ਬਿਨਾਂ ਸਾਡੇ ਮਨ ਦੇ ਝਗੜੇ ਨਿਬੜ ਨਹੀਂ ਸਕਦੇ। ਸੁਨ ਸਮਾਧ ਕਰੈ ਨਿਤ ਝਗੜਾ, ਦੋਇ ਲੋਚਨ ਕਿਆ ਹੇਰੈ। ਅੰਤਰ ਗਿਆਨ ਸ਼ਬਦ ਧੁਨ ਜਾਗੈ, ਸਤਿਗੁਰ ਝਗਰ ਨਿਵੇਰੈ। ਜਿੰਨਾ ਚਿਰ ਇਹ ਇਹ ਜਿਹੜੀ ਧੁਨੀ ਹੈ, ਸਾਧ ਸੰਗਤ ਜੀ ਦੇ ਕਈ ਨਾਂ ਹੈ। ਹਰ ਹਰ ਧੁਨ ਵੀ ਆਉਂਦਾ, ਹਿਰਦੈ ਹਰ ਹਰ ਧੁਨ ਉਪਜੀ, ਮਨ ਜਪੀਐ ਮਸਤਕ ਭਾਗ ਜੀਓ, ਹਰ ਜਪੀਐ ਮਸਤਕ ਭਾਗ ਜੀਓ। ਇਹਨੂੰ ਸ਼ਬਦ ਧੁਨ ਵੀ ਕਿਹਾ ਜਾਂਦਾ, ਇਹਨੂੰ ਸਹਿਜ ਧੁਨ ਵੀ ਕਿਹਾ ਜਾਂਦਾ, ਇਹਨੂੰ ਹਰ ਹਰ ਧੁਨੀ ਵੀ ਕਿਹਾ ਜਾਂਦਾ। ਨਾਮ ਜਿਹੜਾ ਮਰਜ਼ੀ ਰੱਖੋ, ਜੋ ਵੀ gurbani ਨੇ ਫਰਮਾਏ, ਲੇਕਿਨ ਇਹਦਾ ਇਹਦਾ ਵਿਚਾਰ ਇਹੀ ਹੈ ਵੀ ਉਹ ਅੰਦਰ ਜਦੋਂ ਚੱਲਦੀ ਹੈ ਉਦੋਂ ਸਾਡੇ ਅੰਦਰ ਪਰਮਾਤਮਾ ਵੱਲੋਂ ਬਖਸ਼ਿਸ਼ ਹੋ ਕੇ ਸਾਨੂੰ ਗੁਰੂ ਦੀ ਭੇਟਾ ਹੋਈ ਹੁੰਦੀ ਹੈ, ਉਹਦੇ ਅਨੁਸਾਰ ਚੱਲਦੀ, ਉਸ ਤੋਂ ਉਰੇ ਉਰੇ ਇਹ ਨਹੀਂ ਚੱਲਦੀ। ਤੋ ਜਿਹੜਾ ਸਾਡਾ ਧਿਆਨ ਹੈ ਉਹ ਸਾਡਾ gurbani ਦੇ ਵਿੱਚ ਜਾਂ ਰੱਬ ਦੇ ਨਾਂ ਦੇ ਵਿੱਚ ਰਹਿਣਾ ਚਾਹੀਦਾ ਹੈ, ਤਾਂ ਉਹ ਇਹ ਇਹ ਜਿਹੜਾ ਵਰਤਾਰਾ ਇਹ ਤਾਂ ਵਰਤੇਗਾ, ਅਦਰਵਾਈਜ਼ ਇਹ ਵਰਤਣਾ ਬਹੁਤ ਮੁਸ਼ਕਲ ਦੀ ਬਾਤ ਹੈ, ਨਹੀਂ ਹੁੰਦਾ। ਆਪਣੇ ਕਰੇ ਤੋਂ ਨਹੀਂ ਇਹ ਹੁੰਦਾ, ਕੋਸ਼ਿਸ਼ ਕਰਨੀ ਹੈ, ਇਹ ਨਹੀਂ ਵੀ ਨਹੀਂ ਕਰਨੀ, ਲੇਕਿਨ ਅੱਗੇ ਫਿਰ ਜਿਹੜਾ ਗੁਰੂ ਹੈ ਉਹਦੀ ਗ੍ਰੇਸ ਹੈ, ਗੁਰੂ ਦੀ ਸਾਡੇ ਉੱਤੇ ਬਖਸ਼ਿਸ਼ ਹੈ ਵੀ ਅਸੀਂ ਕਿੰਨਾ ਕਰਦੇ ਹਾਂ, ਕਿਵੇਂ ਕਰਦੇ ਹਾਂ, ਕਿਵੇਂ ਉਹ ਕਰਾਉਂਦਾ ਹੈ, ਇਹ ਹੈ।
ਜੀ ਬਿਲਕੁਲ, ਜਿੱਥੇ ਅਸੀਂ ਧੁਨ ਦੀ, ਧਿਆਨ ਦੀ ਗੱਲ ਕੀਤੀ ਹੈ, ਉੱਥੇ ਅੱਗੇ ਵੀ ਇਸ ਵਿਸ਼ੇ ਤੇ ਚਰਚਾ ਕਰਾਂਗੇ। ਸਾਧ ਸੰਗਤ ਜੀ, ਇੱਥੇ ਰੁਕਦੇ ਹਾਂ ਛੋਟੇ ਜਿਹੇ ਵਕਫੇ ਲਈ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਗੁਰੂ ਸਵਾਰਿਓ, ਬ੍ਰੇਕ ਪਿੱਛੋਂ ਆਪ ਜੀ ਦਾ ਮੁੜ ਸਵਾਗਤ ਹੈ। ਅਸੀਂ ਗੱਲ ਕਰ ਰਹੇ ਸੀ ਧੁਨ ਦੀ, ਧਿਆਨ ਦੀ। ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਧੁਨ ਹੈ ਕੀ ਹੈ, ਧਿਆਨ ਕਿਵੇਂ ਉਸ ਧੁਨ ਵੱਲ ਖਿੱਚਿਆ ਜਾਣਾ ਚਾਹੀਦਾ ਹੈ ਤੇ ਉਹ ਧੁਨ ਤੇ ਧਿਆਨ ਦਾ ਸੁਮੇਲ ਅਕਾਲ ਪੁਰਖ ਵੱਲ ਕਿਵੇਂ ਲੈ ਕੇ ਜਾਂਦਾ ਹੈ। ਇੱਥੇ ਇੱਕ ਹੋਰ ਸਵਾਲ ਉੱਭਰ ਕੇ ਆਉਂਦਾ ਹੈ ਕਿ ਧੁਨ ਤੇ ਧਿਆਨ ਇਹ ਆਪਸ 'ਚ ਕਿਵੇਂ ਸੁਮੇਲ ਕਰਦੇ ਆ ਜਾਂ ਆਪਸ 'ਚ ਇੱਕ ਦੂਜੇ ਦੇ ਕਿਵੇਂ ਪੂਰਕ ਨੇ?
ਹਾਂਜੀ ਹਾਂ, ਪਿਆਰੀ ਸਾਧ ਸੰਗਤ ਜੀਓ, ਨਾਨਕ ਤੇ ਮੁਖ ਉਜਲੇ ਧੁਨ ਉਪਜੈ ਸ਼ਬਦ ਨਿਸ਼ਾਨ। ਨਿਸ਼ਾਨ ਦੇ ਬਹੁਤ ਸਾਰੇ ਅਰਥ ਹੈ gurbani ਚ, ਇੱਥੇ ਪਰ ਕਰਨ ਅਨੁਸਾਰ ਨਗਾਰਾ ਇਹਦਾ ਮਤਲਬ ਜਦੋਂ ਸ਼ਬਦ ਦਾ ਨਗਾਰਾ ਵੱਜਦਾ ਹੈ, ਕੀਰਤਨ ਹੁੰਦਾ ਹੈ, ਮੁਰਾਦ ਇਹ ਹੈ, ਤਾਂ ਅੰਦਰ ਸਹਿਜ ਧੁਨੀ ਪੈਦਾ ਹੁੰਦੀ ਹੈ, ਧੁਨ ਪੈਦਾ ਹੁੰਦੀ ਹੈ। ਜਦੋਂ ਸਾਧ ਸੰਗਤ ਦੇ ਵਿੱਚ ਜਿਹੜਾ ਬਾਹਰਲਾ ਅਨਹਦ ਨਾਦ ਹੈ, gurbani ਜਦੋਂ ਗਾਈ ਜਾਂਦੀ ਹੈ ਜਾਂ ਉਹਦੀ ਵਿਆਖਿਆ ਕੀਤੀ ਜਾਂਦੀ ਹੈ, ਉਹ ਸਾਧ ਸੰਗਤ ਦੇ ਵਿੱਚ ਅਨਹਦ ਨਾਦ ਹੁੰਦਾ ਹੈ gurbani ਦਾ, ਉਹ ਫਿਰ ਜਦੋਂ ਬੰਦੇ ਦੇ ਅੰਦਰ ਆ ਕੇ ਪੈਦਾ ਹੁੰਦਾ ਧੁਨੀ ਦੇ ਰੂਪ 'ਚ, ਧੁਨੀ ਤੋਂ ਬਾਅਦ ਫਿਰ ਨਾਦ ਦੇ ਰੂਪ 'ਚ, ਉਹ ਫਿਰ ਅੰਦਰਲੀ ਅਵਸਥਾ ਹੈ, ਜਿਹੜਾ ਸਹਿਜ ਹੈ। ਇਹ ਸਾਧ ਸੰਗਤ ਜੀ ਜਾਂ ਤਾਂ ਸਾਧ ਸੰਗਤ 'ਚ ਹੁੰਦਾ ਹੈ ਤੇ ਜਾਂ ਕਿਸੇ ਮਹਾਂਪੁਰਸ਼ ਦੇ ਅੰਦਰ ਬਣਦਾ ਹੈ, ਦੋਏ ਜਗ੍ਹਾ ਸਹਿਜ ਬਣਨੇ ਦੀਆਂ।
ਤੋ ਜਦੋਂ ਸ਼ਬਦ ਦਾ ਨਗਾਰਾ ਵੱਜਦਾ ਹੈ, ਮਤਲਬ ਹੈ ਸ਼ਬਦ ਆਪਾਂ ਗੁਣਗੁਣਾਉਂਦੇ ਹਾਂ, ਮਿੱਠਾ ਮਿੱਠਾ ਬੋਲਦੇ ਹਾਂ, ਸੁਣਦੇ ਹਾਂ, ਤਾਂ ਸਾਡੇ ਅੰਦਰ ਫਿਰ ਇਹ ਧੁਨੀ ਪੈਦਾ ਹੁੰਦੀ ਹੈ। ਇਸ ਤੋਂ ਬਿਨਾਂ ਇਹ ਨਹੀਂ ਹੋ ਸਕਦੀ। ਕਿਸੇ ਕਰਮ ਵਿਸ਼ੇਸ਼ ਨਾਲ, ਹੋਰ ਨਾਲ ਜਾਂ ਕਿਸੇ ਕਰਮ ਕਾਂਡ ਨਾਲ ਇਹ ਸਹਿਜ ਧੁਨੀ ਕਦੇ ਪੈਦਾ ਨਹੀਂ ਹੁੰਦੀ। ਜੋਗੀਆਂ ਨੇ ਇਹਦੇ ਵਿੱਚ ਬੜਾ ਅੰਧ ਵਿਸ਼ਵਾਸ ਰੱਖਿਆ ਹੋਇਆ ਸੀ। ਜੋਗੀ ਦੇ ਕੋਲ ਸਾਧ ਸੰਗਤ ਜੀ ਇੱਕ ਤਾਂ ਕਿੰਗਰੀ ਹੁੰਦੀ ਹੈ, ਉਹ ਦੋ ਤੂੰਬੇ ਜਿਹੇ ਹੁੰਦੇ ਆ, ਉਹਨੂੰ ਵਜਾ ਕੇ ਉਹ ਇਹ ਬਾਹਰਲਾ ਉਹ ਜਿਹੜਾ ਧੁਨੀ ਪੈਦਾ ਕਰਦਾ, ਉਹਦੇ ਨਾਲ ਉਹ ਸਮਝਦਾ ਵੀ ਮੈਨੂੰ, ਹਾਲਾਂਕਿ ਧਤੂਰਾ ਪੀ ਕੇ ਕਰਦਾ, ਉਹ ਨਸ਼ੇ ਵਿੱਚ ਕਰਦਾ। ਇੱਕ ਜਿਹੜੇ ਥੋੜ੍ਹੀ ਜਿਹੀ ਅਵਸਥਾ 'ਚ ਉਹਨਾਂ ਦੇ ਅੱਗੇ ਜੋਗੀ ਨਿਕਲ ਜਾਂਦੇ ਆ, ਫਿਰ ਉਹ ਉਹਨਾਂ ਦੇ ਕੋਲ ਇੱਕ ਸਿੰਗੀ ਨਾਦ ਹੁੰਦਾ ਹੈ, ਉਹ ਸਿੰਗ ਤੋਂ ਬਣਿਆ ਹੋਇਆ ਹੁੰਦਾ, ਉਹਦੇ ਵਿੱਚੋਂ ਨਾਦ ਪੈਦਾ ਹੁੰਦਾ ਹੈ। ਉਹ ਕਹਿੰਦੇ ਆ ਇਸ ਤਰ੍ਹਾਂ ਦਾ, ਜਿਵੇਂ ਢੋਲ ਦੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਤੇ ਪਖਾਵਜ ਹੈ ਜਿਹੜੇ ਲੰਬੀ ਢੋਲਕੀ ਹੁੰਦੀ ਹੈ, ਉਹਦੇ ਵਿੱਚੋਂ ਨਾਦ ਬਹੁਤ ਵਧੀਆ ਪੈਦਾ ਹੁੰਦਾ ਹੈ। ਨਾਦ ਦੀ ਬਾਤ ਪਹਿਲਾਂ ਵੀ ਕਰੀ ਸੀ, ਦੁਬਾਰਾ ਫਿਰ ਕਰ ਲੈਂਦਾ ਕਿਉਂਕਿ ਇਹ gurbani ਨਾਲ ਤਾਲੁਕ ਰੱਖਦੀਆਂ ਬਾਤਾਂ। ਸਾਧ ਸੰਗਤ ਜੀ, ਉਹ ਜਦੋਂ ਕੋਈ ਜਿਵੇਂ ਆ ਇਹ ਆਵਾਜ਼ ਹੈ, ਧੁਨੀ ਹੈ, ਜਦ ਇਹ ਖਤਮ ਹੋ ਜਾਂਦੀ ਹੈ, ਇਸ ਤੋਂ ਬਾਅਦ ਕੁਛ ਚਿਰ ਗੂੰਜ ਰਹਿੰਦੀ ਹੈ। ਜਿਵੇਂ ਕਾਂਸੀ ਦੇ ਭਾਂਡੇ ਖੜਕਾਈਏ, ਉਹ ਜਦੋਂ ਆਵਾਜ਼ ਬੰਦ ਹੋ ਜਾਂਦੀ ਹੈ ਤਾਂ ਕੁਛ ਚਿਰ ਬਾਅਦ ਵਿੱਚ ਉਹਦੀ ਗੂੰਜ ਸੁਣਦੀ ਹੈ, that is called ਨਾਦ। ਇਹ ਨਾਦ ਜੋਗੀਆਂ ਨੇ ਪਤਾ ਤਾਂ ਉਹਨਾਂ ਨੂੰ ਸੀ ਵੀ ਇਸ ਤਰ੍ਹਾਂ ਕੁਝ ਹੁੰਦਾ, ਲੇਕਿਨ ਜਿਸ ਢੰਗ ਨਾਲ ਉਹ ਲੱਗੇ ਹੋਏ ਸੀ ਕਰਨ ਕਰਮ ਕਾਂਡ ਦੇ ਤੌਰ ਪਰ, ਇਸ ਤਰ੍ਹਾਂ ਦਾ ਅੰਦਰ ਕੋਈ ਵਰਤਾਰਾ ਨਹੀਂ ਹੋ ਸਕਦਾ। gurbani ਇਹ ਫਰਮਾਉਂਦੀ ਹੈ ਬਾਤ। ਜਿਹੜੀ ਧੁਨ ਅੰਦਰ ਚੱਲਣੀ ਹੈ ਉਹ ਸ਼ਬਦ ਤੋਂ ਚੱਲਣੀ ਹੈ। ਸ਼ਬਦ ਗੁਰੂ ਹੈ। ਸ਼ਬਦ ਜਦੋਂ ਆਪਾਂ ਗਾਵਾਂਗੇ, ਪ੍ਰੇਮ ਦੇ ਨਾਲ ਸੁਣਾਂਗੇ, ਅੰਦਰ ਉਤਾਰਾਂਗੇ ਜਾਂ ਜਗਾ ਕੇ gurbani ਨੂੰ ਪੜ੍ਹਾਂਗੇ ਜਪ ਕਰਕੇ, ਤਾਂ ਇਹ ਸਹਿਜ ਦਾ ਧੁਨ ਦਾ ਚੱਲਣਾ ਸੁਭਾਵਿਕ ਹੈ, ਗੁਰੂ ਬਖਸ਼ਿਸ਼ ਕਰਦਾ ਹੈ। ਕਿਉਂਕਿ ਚਰਨ ਸਰਣ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਬੇਨਿਆਜ਼ ਨਹੀਂ ਹੈ ਸਤਿਗੁਰ, ਸਾਡੇ ਅੰਦਰ ਹੈ, ਹਰ ਵਕਤ ਅੰਗ ਸੰਗ ਹੈ, ਉਹ ਦੇਖ ਰਿਹਾ ਸਾਨੂੰ। ਜੇ ਸਾਡੀ ਥੋੜ੍ਹੇ ਜਿਹੇ ਵੀ ਧਿਆਨ ਨਾਲ ਅਸੀਂ ਪ੍ਰੇਮ ਨਾਲ ਉਹਨੂੰ ਉਹਦੇ ਵੱਲ ਨੂੰ ਇੱਕ ਕਦਮ ਤੁਰੀਏ ਤਾਂ ਉਹ ਕਰੋੜਾਂ ਕਦਮ ਸਾਡੇ ਵੱਲ ਨੂੰ ਫਿਰ ਉਹ ਆਉਂਦਾ ਹੈ। ਤੋ ਇਹ ਜਿਹੜੇ gurbani 'ਚ ਐਸੇ ਸ਼ਬਦ ਆਉਂਦੇ, ਇੱਕ ਮੱਠ ਸ਼ਬਦ ਬਹੁਤ ਆਉਂਦਾ, ਮੱਠ ਲਿਖਿਆ ਵਾ ਹੁੰਦਾ, ਮੱਠ ਹੈ ਅਸਲ ਵਿੱਚ।
ਜੀ।
ਇਹ ਜੋਗੀਆਂ ਦਾ ਮੱਠ ਹੁੰਦਾ ਸੀ। ਜੰਗਲ ਦੇ ਵਿੱਚ ਬੀਆਬਾਨ 'ਚ ਜਾ ਕੇ ਉਹ ਨਾ ਇੱਕ ਐਸਾ ਕਮਰਾ ਜਿਹਦੇ 'ਚ ਇਕੱਲਾ ਹੀ ਬੰਦਾ ਲੇਟ ਸਕਦਾ ਸੀਗਾ ਔਰ ਉਹ ਡਾਟਦਾਰ ਹੁੰਦਾ ਸੀ, ਉਹਦੇ ਵਿੱਚ ਉਹ ਬੈਠ ਕੇ ਇਹ ਸੁਣਦੇ ਹੁੰਦੇ ਸੀ ਜਿਹੜਾ ਸਿੰਗੀ ਨਾਦ ਹੈ ਜਾਂ ਉਹ ਕਿੰਗਰੀ ਵਜਾ ਕੇ ਜਿਹੜਾ ਸੁਣਦੇ ਸੀਗੇ, ਉਹਨੂੰ ਮੱਟ ਕਹਿੰਦੇ ਆ। gurbani ਦੇ ਵਿੱਚ ਉਹ ਬਹੁਤ ਜ਼ਿਕਰ ਆਉਂਦਾ ਉਹਦਾ, ਖਟ ਮਟ ਦੇਹੀ ਮਨ ਬੈਰਾਗੀ, ਸੁਰਤ ਸ਼ਬਦ ਧੁਨ ਅੰਤਰ ਜਾਗੀ। ਇਹ ਜਿਹੜੀ ਧੁਨ ਹੈ ਉਹ ਜੋਗੀ ਸਮਝਦਾ ਸੀਗਾ ਵੀ ਮੈਨੂੰ ਇਸ ਤਰ੍ਹਾਂ ਸੁਣਦੀ ਹੈ, ਲੇਕਿਨ gurbani ਨੇ ਸਾਨੂੰ, ਗੁਰੂ gurbani ਨੇ ਫਰਮਾਇਆ, ਇਹ ਸਮਝਾਇਆ ਵੀ ਇਹ ਜਿਹੜਾ ਦੁਨੀਆ ਦੇ ਵਿੱਚ ਅਨਹਦ ਨਾਦ ਹਰ ਵਕਤ ਚੱਲ ਰਿਹਾ ਹੈ ਔਰ ਸਦੀਆਂ ਤੋਂ ਜਦ ਤੋਂ ਸ੍ਰਿਸ਼ਟੀ ਪੈਦਾ ਹੋਈ ਹੈ ਇਹ ਚੱਲ ਰਿਹਾ, ਲੇਕਿਨ ਉਹ ਮਿਊਟ ਹੈ, ਉਹ ਵੈਸੇ ਨਹੀਂ ਸੁਣਦਾ ਸਾਨੂੰ, ਸਾਡੀਆਂ ਜਿਹੜੇ ਕੰਨ ਹੈ ਉਹਨੂੰ ਸੁਣ ਨਹੀਂ ਸਕਦੇ। ਲੇਕਿਨ ਜਦੋਂ ਅਵਸਥਾ ਉੱਚੀ ਚੱਕ ਹੋ ਜਾਂਦੀ ਹੈ, ਬੰਦੇ ਨੂੰ ਗੁਰੂ ਮਹਾਰਾਜ ਚੌਥੇ ਪਦ 'ਚ ਪਹੁੰਚਾ ਦੇਣ, ਸੰਤ ਬਣ ਜਾਵੇ ਬੰਦਾ, ਉਹ ਨਾਮ ਹਿਰਦੇ ਚੱਲ ਪਵੇ, ਉਦੋਂ ਉਸ ਜਿਹੜੀ ਬ੍ਰਹਿਮੰਡ ਦੇ ਵਿੱਚ ਧੁਨੀ ਚੱਲਦੀ ਹੈ ਤੇ ਸਾਡੇ ਅੰਦਰ ਦੀ ਜਿਹੜੀ ਧੁਨ ਹੈ ਉਹ ਦੋਨੋਂ ਇੱਕ ਵੇਵ ਲੈਂਥ ਤੇ ਆ ਜਾਂਦੀ ਹੈ। ਵੇਵ ਲੈਂਥ ਦਾ ਮਤਲਬ ਹੈ ਇੱਕੋ ਉਚਾਈ ਪਰ, ਫਿਰ ਉਹਨਾਂ ਦਾ ਮੇਲ ਹੁੰਦਾ ਹੈ। ਅੰਤਰ ਆਤਮਾ ਜੋ ਮਿਲੇ ਮਿਲਿਆ ਕਹੀਐ ਸੋਏ।
ਉਦੋਂ ਜਦੋਂ ਦੋਨੋਂ ਧੁਨਾਂ ਇੱਕ ਇੱਕ ਵੇਵਲੈਂਥ ਤੇ ਆ ਗਈਆਂ, ਉਦੋਂ ਫਿਰ ਸਾਡੀ ਅਵਸਥਾ ਬਹੁਤ ਪਰਪੱਕ ਹੋ ਜਾਂਦੀ ਹੈ, ਬੰਦਾ ਨਿਡਰ ਹੋ ਜਾਂਦਾ ਹੈ ਔਰ ਬਹੁਤ ਹੋਰ ਜਿਹੜੀਆਂ ਹੈ ਕਮੀਆਂ ਉਸ ਸਰੀਰ ਚੋਂ ਨਿਕਲਣ ਲੱਗ ਪੈਂਦੀਆਂ ਤੇ ਪਰਮਾਤਮਾ ਦੇ ਵੱਲ ਨੂੰ ਨੇੜਤਾ ਸਾਡੀ ਵੱਧਦੀ ਹੈ।
ਜੀ, ਜੇ ਕਿਤੇ ਨਾ ਕਿਤੇ ਜਿਵੇਂ ਤੁਸੀਂ ਦੱਸਿਆ ਕਿ ਧੁਨ ਅਕਾਲ ਪੁਰਖ ਦੀ ਮਿਹਰ ਸਦਕਾ ਹੀ ਪੈਦਾ ਹੁੰਦੀ ਹੈ, ਧਿਆਨ ਵੀ ਅਕਾਲ ਪੁਰਖ ਦੀ ਮਿਹਰ ਸਦਕਾ ਹੀ ਲੱਗਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਜੇ ਸ਼ਖਸੀ ਤੌਰ ਤੇ ਅਸੀਂ ਗੱਲ ਕਰੀਏ, ਇੱਕ ਵਿਅਕਤੀ ਨੂੰ, ਇੱਕ ਮਨੁੱਖ ਨੂੰ ਧੁਨ ਵਿੱਚ ਧਿਆਨ ਲਗਾਉਣ ਲਈ ਆਪਣੇ ਤੌਰ ਤੇ ਕੀ ਉਪਰਾਲੇ ਕਰਨੇ ਚਾਹੀਦੇ?
ਹਾਂ ਪਿਆਰੀ ਸਾਧ ਸੰਗਤ ਜੀਓ, ਉਪਰਾਲੇ ਕਰਨੇ ਬਣਦੇ ਆ, ਲੇਕਿਨ ਉਪਰਾਲਿਆਂ ਦੇ ਨਾਲ ਅਸੀਂ ਇਹ ਨਹੀਂ ਸਮਝ ਲੈਣਾ ਵੀ ਹੁਣ ਇਹ ਸਾਡਾ ਹੱਕ ਬਣ ਗਿਆ, ਸਾਨੂੰ ਸਹਿਜ ਧੁਨ ਚੱਲ ਜਾਊਗੀ। ਨੋ, ਨੈਵਰ। ਉਦਮ ਜ਼ਰੂਰ ਕਰਨਾ ਹੈ, ਉਦਮ ਤੋਂ ਬਿਨਾਂ ਇਹ ਹੋਣਾ ਨਹੀਂ ਹੈ। ਤੋ ਇਹ ਗੁਰੂ ਦੇ ਨੀਚੇ ਰਹਿ ਕੇ ਗੁਰੂ ਨੂੰ ਆਪਣੀ ਬੁੱਧੀ ਔਰ ਆਪਣਾ ਮਨ ਦੋਨੋਂ ਸੌਂਪ ਕੇ ਇਹ ਵਰਤਾਰਾ ਕਰਨਾ ਹੈ ਵੀ ਮਹਾਰਾਜ ਕਿਰਪਾ ਤੇਰੀ ਹੋਣੀ ਹੈ, ਉਦਮ ਸਾਤੇ ਕਰਵਾ ਲੈ, ਮਿਹਰ ਕਰਦੇ ਸਾਡੇ ਉੱਤੇ। ਹੋਣੀ ਉਦੋਂ ਹੈ ਜਦੋਂ ਸਾਡਾ ਧਿਆਨ ਪੂਰਾ ਜਪ ਕਰਾਂਗੇ gurbani ਦਾ ਜਾਂ ਪਰਮਾਤਮਾ ਦੇ ਨਾਮ ਦਾ, ਕਿਉਂਕਿ ਨਾਮ ਜਿਹੜਾ ਉਹ ਸ਼ਬਦ ਨੇ ਪੈਦਾ ਕਰਨਾ ਬੰਦੇ ਦੇ ਅੰਦਰ। ਵਿਦਵਾਨ ਲੋਕ ਤਾਂ ਅੱਜ ਕੱਲ੍ਹ ਦੇ ਕਈ ਮੰਨਦੇ ਵੀ ਨਹੀਂ ਹੈ ਵੀ ਵੀ ਨਹੀਂ ਧੁਨ ਕੋਈ ਨਹੀਂ ਹੁੰਦੀ, ਨਾਮ ਕੁਛ ਨਹੀਂ ਹੁੰਦਾ, ਵੀ ਬਾਣੀ ਪੜ੍ਹਦੇ ਚੱਲੋ। ਐਸਾ ਨਹੀਂ ਹੈ ਸਾਧ ਸੰਗਤ ਜੀ, ਉਹ ਜਿਉਂ-ਜਿਉਂ ਬੰਦਾ ਹੇਠਾਂ ਉਤਰਦਾ ਗਹਿਰਾਈ ਦੇ ਵਿੱਚ ਇਹ ਸਮਝ ਆਉਂਦੇ ਵਰਤਾਰੇ ਸਾਰੇ ਹੀ, ਸ਼ਬਦ ਦੇ ਨਾਲ ਅੰਦਰ ਨਾਮ ਧੁਨੀ ਪੈਦਾ ਹੁੰਦੀ ਹੈ ਔਰ ਉਹ ਜਿਹੜੀ ਧੁਨੀ ਹੈ ਉਹ ਬੰਦੇ ਨੂੰ ਹਰ ਵਕਤ ਆਪਣੇ ਵੱਲ ਖਿੱਚ ਰੱਖਦੀ ਹੈ। ਇੱਕ ਲੋਰ ਜਿਹੀ ਚੜ੍ਹੀ ਰਹਿੰਦੀ ਹੈ, ਇੱਕ ਮਸਤੀ ਚੜ੍ਹੀ ਰਹਿੰਦੀ ਹੈ, ਜਿਹਦੇ ਅੰਦਰ ਇਹ ਵਰਤਾਰਾ ਹੋ ਜਾਂਦਾ ਹੈ। ਔਰ ਇਹ ਵਰਤਾਰੇ ਤੋਂ ਬਾਅਦ ਫਿਰ ਨੈਕਸਟ ਸਟੈਪ ਪਰਮਾਤਮਾ ਦੇ ਦਰਸ਼ਨਾਂ ਦਾ ਹੈ, ਜਿਹਨੂੰ ਪਰਮ ਪਦ ਜਾਂ ਅਮਰਾ ਪਦ ਜਾਂ ਅਭੈ ਪਦ ਵੀ gurbani ਫਰਮਾਉਂਦੀ ਹੈ। ਉਹ ਫਿਰ ਜਦੋਂ ਪਰਮਾਤਮਾ ਦੇ ਦਰਸ਼ਨ ਗੁਰੂ ਬਖਸ਼ਿਸ਼ ਨਾਲ ਬੰਦਾ ਕਰਦਾ ਹੈ, ਉਹ ਮਹਾਂਪੁਰਸ਼ ਜਿਹੜਾ ਪਹਿਲਾਂ ਸੰਤ ਬਣਿਆ ਵਾ ਹੁੰਦਾ ਹੈ, ਜਿਹਦਾ ਦਸਵਾਂ ਦੁਆਰ ਖੁੱਲ੍ਹ ਚੁੱਕਿਆ ਹੁੰਦਾ ਹੈ, ਉਹ ਫਿਰ ਸਹਿਜ ਦੀ ਅਵਸਥਾ ਬਣਦੀ ਹੈ ਜਦੋਂ ਪਰਮਾਤਮਾ ਦੇ ਦਰਸ਼ਨ ਕਰਦਾ ਹੈ। ਉਸ ਤੇ ਉਰੇ ਉਰੇ ਸਹਿਜ ਪੈਦਾ ਨਹੀਂ ਹੁੰਦਾ। ਚੌਥੀ ਅਵਸਥਾ ਵਿੱਚ ਸੁੱਖ ਸਹਿਜ ਹੁੰਦਾ ਹੈ, ਬਹੁਤ ਉੱਚੀ ਅਵਸਥਾ ਹੈ ਉਹ ਭਗਤਾਂ ਵਾਲੀ। ਲੇਕਿਨ ਜਦੋਂ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹੈ, ਉਹਦੇ ਨਾਲ ਇੱਕ ਮਿੱਕਤਾ ਹੋ ਜਾਂਦੀ ਹੈ। ਇਹ ਜਿਉਂਦੇ ਜੀ ਹੋਣਾ, ਇਹ ਮਰਨੋਂ ਉਪਰੰਤ ਨਹੀਂ ਹੈ ਬਾਤਾਂ, ਉਹ ਹੋਰ ਤਰ੍ਹਾਂ ਦੀਆਂ ਸੋਚਾਂ ਸੀਗੀਆਂ, ਉਹ ਸਭ ਖੰਡਨ ਕਰੀਆਂ gurbani ਨੇ। ਜਿਉਂਦੇ ਜੀ ਜੀਵਤ ਮ੍ਰਿਤਕ ਹੋਣਾ ਬੰਦੇ ਨੇ। ਜਦੋਂ ਪਰਮਾਤਮਾ ਦੇ ਦਰਸ਼ਨ ਹੋ ਗਏ, ਇਸੀ ਗੱਲ ਭਗਤਾਂ ਨਾਲ ਵੀ ਜੁੜੀ ਹੋਈ ਸੀ। ਭਗਤਾਂ ਨੇ ਮੂਰਤੀ ਪੂਜਾ ਕਰੀ, ਕਰੀ ਨਹੀਂ ਜਿਹੜੀ ਸਾਨੂੰ ਨਜ਼ਰ ਆਉਂਦੀ ਹੈ। ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕਰਿਆ ਵੀ ਵੀ ਚਾਹ ਛਾਹ ਰੋਟੀ ਦਾ ਭੋਗ ਲਗਵਾਇਆ ਠਾਕਰ ਨੂੰ। ਉਹ ਇਸ ਤਰ੍ਹਾਂ ਦੀ ਬਾਤ ਨਹੀਂ ਹੈ, ਉਹ ਆਲਰੇਡੀ ਭਗਤ ਤੇ ਧੰਨਾ ਜੀ ਆਲਰੇਡੀ ਭਗਤ ਤੇ ਨਾਮਦੇਵ ਜੀ ਆਲਰੇਡੀ ਭਗਤ ਤੇ ਉਹਨਾਂ ਨੇ ਸਿਰਫ ਪੱਥਰ ਦੇ ਵਿੱਚੋਂ ਪ੍ਰਮਾਤਮਾ ਨੂੰ ਪ੍ਰਗਟ ਕਰਿਆ। ਜਿਵੇਂ ਹਰਨਾਕਸ਼ ਦੇ ਬਰਖਲਾਫ ਭਗਤ ਪ੍ਰਹਲਾਦ ਦੀ ਖਾਤਰ ਥੰਬ ਚੋਂ ਨਿਕਲ ਕੇ ਪ੍ਰਮਾਤਮਾ ਆਇਆ ਹੈ ਨਰਸਿੰਘ ਦੇ ਰੂਪ 'ਚ, ਪ੍ਰਭ ਥੰਬ ਤੇ ਨਿਕਸੇ ਕੈ ਵਿਸਥਾਰ। ਨਾਮਦੇਵ ਜੀ ਖਾਤਰ ਗਰੜ ਦੇ ਰੂਪ 'ਚ ਆਇਆ ਗਾਏਂ ਜਿਉਂਦੇ ਕਰਨ ਖਾਤਰ। ਇਹ ਸਾਖੀ ਹੈ gurbani ਦੇ ਵਿੱਚ ਪੂਰੀ, ਬਾਬਾ ਨਾਮਦੇਵ ਜੀ ਦੀ ਆਪਣੀ ਲਿਖੀ ਹੋਈ। ਤੋ ਇਹ ਜਿਹੜੇ ਵਰਤਾਰੇ ਹੈ ਇਹ ਅੰਦਰ ਉਦੋਂ ਹੋਣੇ ਆ ਜਦੋਂ ਸਾਡੀ ਸੁਰਤਾ, ਸਾਡਾ ਧਿਆਨ, ਸੁਰਤੀ ਬਿਲਕੁਲ ਬਾਣੀ ਦੇ ਵਿੱਚ ਲੱਗ ਜਾਏ।
ਜੀ ਕਿਤੇ ਨਾ ਕਿਤੇ ਜੇ ਅੱਜ ਦੁਨਿਆਵੀ ਤੌਰ ਤੇ ਦੇਖੀਏ, ਮੈਂ ਆਖਰੀ ਸਵਾਲ ਕਰਨਾ ਚਾਹਾਂਗਾ, ਦੁਨਿਆਵੀ ਤੌਰ ਤੇ ਅੱਜ ਦੀ ਜ਼ਿੰਦਗੀ ਦੀ ਭੱਜ ਦੌੜ ਬਹੁਤ ਹੈ, ਨੌਕਰੀਆਂ ਔਰ ਨੌਕਰੀ ਕਰਦਿਆਂ ਸਮਾਜ ਵਿੱਚ ਵਿਚਰਦਿਆਂ ਸੌ ਬਿਮਾਰੀਆਂ, ਅੱਜ ਸਵਾਈਨ ਫਲੂ ਦੀ ਗੱਲ ਕਰ ਲਓ, ਸਵਾਈਨ ਫਲੂ ਵਰਗੀਆਂ ਬਿਮਾਰੀਆਂ ਫੈਲ ਰਹੀਆਂ ਨੇ, ਆਪਣੇ ਜਨ ਜੀਵਨ ਦੇ ਵਿੱਚ ਚੱਲਦਿਆਂ ਘਰ ਪਰਿਵਾਰ ਦੇਖਦਿਆਂ ਬਹੁਤ ਸਮੱਸਿਆਵਾਂ ਆਉਂਦੀਆਂ। ਉੱਥੇ ਜੇ ਅਸੀਂ ਇਹ ਧੁਨਮੈ ਧਿਆਨ ਧਿਆਨਮੈ ਜਾਣਿਆਂ ਦੀ ਗੱਲ ਕਰੀਏ, ਉਹ ਪਰਮਾਤਮਾ ਵਿੱਚ ਲੀਨ ਹੋਣ ਦੀ ਜਾਂ ਉਹਦੇ ਵੱਲ ਵਧਣ ਦੀ ਗੱਲ ਕਰੀਏ, ਇਹ ਮਾਇਆ ਦੇ ਪਸਾਰੇ ਵਿੱਚ ਕਿਵੇਂ ਅੱਗੇ ਵਧਿਆ ਜਾ ਸਕਦਾ ਹੈ?
ਹਾਂ ਸਾਧ ਸੰਗਤ ਜੀ, ਉਹ ਹੈ ਤਾਂ ਇਹ ਸਾਰਾ ਮਾਇਆ ਦਾ ਪਸਾਰਾ, ਸਰੀਰ ਵੀ ਮਾਇਆ, ਪੁੱਤ ਧੀ ਵੀ ਮਾਇਆ, ਪੈਸਾ ਤਾਂ ਮਾਇਆ ਹੈ ਹੀ ਹੈ। ਇਹਦੇ ਵਿੱਚ ਰਹਿੰਦੇ ਹੋਏ ਇਹ ਕਰਨਾ, ਇਹੀ ਤਾਂ ਗੁਰਮਤਿ ਦਾ ਸ੍ਰੇਸ਼ਟ ਸਿਧਾਂਤ ਹੈ। ਸਵਾਈਨ ਫਲੂ ਦੀ ਬਾਤ ਆਈ, ਇਹਦੇ ਬਾਰੇ ਇੱਕ ਦੋ ਸ਼ਬਦ। ਅੱਜ ਕੱਲ੍ਹ ਇਹ ਬਹੁਤ ਚੱਲ ਰਿਹਾ ਹੈ, ਦੇਸ਼ ਦੇ ਵਿੱਚ ਬੜਾ ਪ੍ਰਕੋਪ ਹੈ ਇਹਦਾ। ਸਾਧ ਸੰਗਤ ਜੀ, ਉਹ ਇੱਕ ਆਮ ਫਲੂ ਹੁੰਦਾ ਹੈ ਜਿਹਦੇ 'ਚ ਛਿੱਕਾਂ ਆਉਣੀਆਂ, ਗਲਾ ਖਰਾਬ ਹੋ ਜਾਣਾ, ਬੁਖਾਰ ਹੋ ਜਾਣਾ, ਇਹ ਇਹ ਆਮ ਫਲੂ ਹੈ। ਇਹਨੂੰ ਸਵਾਈਨ ਫਲੂ ਨਹੀਂ ਸਮਝਣਾ ਚਾਹੀਦਾ। ਅਸੀਂ ਡਰ ਕੇ ਫਿਰ ਕਈ ਵਾਰ ਬਹੁਤ ਭੱਜਦੇ ਹਾਂ ਇੱਧਰ ਉੱਧਰ ਵੀ ਪਤਾ ਨਹੀਂ ਸਵਾਈਨ ਫਲੂ ਹੋ ਗਿਆ। ਸਵਾਈਨ ਫਲੂ ਦਾ ਇੱਕ ਖਾਸ ਲੱਛਣ ਹੁੰਦਾ ਹੈ, ਉਹਦੇ ਵਿੱਚ ਬੰਦਾ ਚੱਲ ਫਿਰ ਨਹੀਂ ਸਕਦਾ, ਬਿਲਕੁਲ ਵੀਕਨੈਸ ਹੋ ਜਾਂਦੀ ਹੈ। ਜਿਹੜਾ ਬੰਦਾ ਚੱਲਦਾ ਫਿਰਦਾ, ਗੋਲੀ ਲੈ ਲਈ, ਬੁਖਾਰ ਉਤਰ ਗਿਆ, ਤੁਰਦਾ ਫਿਰਦਾ, ਉਹ ਸਵਾਈਨ ਫਲੂ ਨਹੀਂ ਹੁੰਦਾ ਕਦੇ ਵੀ। ਇਹ ਮੋਟੀ ਪਛਾਣ ਹੈ, ਬਾਕੀ ਫਿਰ ਟੈਸਟਾਂ ਤੋਂ ਪਤਾ ਲੱਗ ਜਾਂਦਾ। ਇਹ ਇਹ ਜਿਹੜੀ ਡਰ ਪੈਦਾ ਹੋਇਆ ਵਾ ਨਾ, ਇੱਕ ਫੋਬੀਆ ਬਣ ਗਿਆ ਵੀ ਸਵਾਈਨ ਫਲੂ ਤਾਂ ਨਹੀਂ ਮੈਨੂੰ ਕਿਤੇ ਹੋ ਗਿਆ, ਜਿਵੇਂ ਹੁਣ ਅੱਜ ਵਰਖਾ ਹੋ ਰਹੀ ਹੈ ਕੱਲ੍ਹ ਤੋਂ, ਤੇ ਇਹਦੇ ਵਿੱਚ ਇਹ ਫਲੂ ਹੋਣਾ ਹੀ ਹੋਣਾ, ਆਮ ਹੁੰਦਾ ਜਦੋਂ ਠੰਡ ਲੱਗ ਜਾਂਦੀ ਹੈ ਕਿਸੇ ਬੰਦੇ ਤੇ ਕਿਣੀਆਂ ਪੈ ਗਈਆਂ। ਇਹ ਸਵਾਈਨ ਫਲੂ ਨਹੀਂ ਹੈ, ਸਵਾਈਨ ਫਲੂ ਹੋਰ ਚੀਜ਼ ਹੈ। ਉਹਦੇ ਵਾਸਤੇ ਇੱਕ ਪਾਇਰੋਜਨ ਦਵਾਈ ਹੈ ਹੋਮੋਪੈਥਿਕ ਸਿਸਟਮ ਦੇ ਵਿੱਚ। ਸਾਧ ਸੰਗਤ ਜੀ, ਉਹ ਅੰਦਰ ਤੋਂ ਰੂਟ ਆਊਟ ਕਰ ਦਿੰਦੀ ਹੈ, ਉਹਨੂੰ ਵਰਤ ਕੇ ਦੇਖਣਾ ਚਾਹੀਦਾ, ਕਿਸੇ ਨਾ ਕਿਸੇ ਕੈਮਿਸਟ ਤੋਂ ਮਿਲ ਜਾਂਦੀ ਹੈ। ਉਹਦੀ ਇੱਕ ਡੋਜ਼ ਵੀ ਸਾਰੇ ਇਸ ਸਿਲਸਿਲੇ ਨੂੰ ਖਤਮ ਕਰ ਦਿੰਦੀ ਹੈ।
ਜੀ ਜੇ ਪਰਮਾਰਥ ਦੀ ਗੱਲ ਕਰੀਏ, ਜਿਵੇਂ ਕਿ ਤੁਸੀਂ ਡਾਕਟਰੀ ਪੇਸ਼ੇ ਤੋਂ ਤੁਸੀਂ ਉਸ ਹਿਸਾਬ ਨਾਲ ਦੁਨਿਆਵੀ ਤੌਰ ਤੇ ਗੱਲ ਦੱਸ ਦਿੱਤੀ, ਤੇ ਡਾਕਟਰੀ ਪੇਸ਼ੇ ਤੋਂ ਹਟ ਕੇ ਜੇ ਪਰਮਾਰਥ ਦੀ ਗੱਲ ਕਰੀਏ, ਉਹਦੇ ਵੱਲ ਵਧਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ?
ਜ਼ਰੂਰ। ਹਾਂ, ਵੈਸੇ ਤਾਂ ਇਹ ਸੰਸਕਾਰਾਂ ਤੇ ਡਿਪੈਂਡ ਕਰਦੀ ਹੈ ਬਾਤ, ਸਾਡੇ ਪਿੱਛੇ ਅਸੀਂ ਕਿਆ ਕੀਤਾ ਹੋਇਆ। ਜਿਵੇਂ ਕਬੀਰ ਜੀ ਕਹਿ ਰਹੇ ਨਾ, ਪੂਰਬ ਜਨਮ ਹਮ ਤੁਮਰੇ ਸੇਵਕ ਅਬ ਤੋਂ ਮਿਟਿਆ ਨਾ ਜਾਈ, ਤੇਰੇ ਦੁਆਰੇ ਧੁਨ ਸਹਿਜ ਕੀ ਮਾਥੈ ਮੇਰੇ ਦਗਾਈ। ਪਿੱਛੇ ਕੁਝ ਕਰਿਆ ਵਾ ਹੋਊਗਾ ਤਾਂ ਹੀ ਬੰਦਾ ਇੱਧਰ ਨੂੰ ਤੁਰਦਾ ਹੈ, ਅਦਰਵਾਈਜ਼ ਤੁਰ ਨਹੀਂ ਹੁੰਦਾ। ਲੇਕਿਨ ਤੁਰਨਾ ਚਾਹੀਦਾ ਜ਼ਰੂਰ ਹੈ। ਸੰਗਤ ਦੇ ਵਿੱਚ ਜਾਣ ਦੇ ਨਾਲ ਇਹ ਵਰਤਾਰੇ ਨੇ ਆਪੇ ਵਰਤ ਜਾਣਾ ਹੈ। ਜਿਉਂ-ਜਿਉਂ ਬੰਦਾ ਸੰਗਤ ਕਰੇਗਾ, ਸੰਗਤ ਦੇ ਵਿੱਚ ਕੋਈ ਗੁਰਸਿੱਖ, ਕੋਈ ਸੰਤ ਵੀ ਬੈਠਾ ਹੁੰਦਾ ਹੈ, ਉਹਦੇ ਨਾਲ ਵਰਤਾਰਾ ਹੋਊਗਾ, ਸਾਡਾ ਆਪਸ ਵਿੱਚ ਸਹਿਚਾਰ ਹੋਊਗਾ, ਉਹ ਸਾਨੂੰ ਇਹ ਭੇਦ ਖੋਲ੍ਹ ਕੇ ਅੱਗੇ ਤੋਰੇਗਾ। ਤੇ ਬੰਦਾ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਹੈ, ਨਿਰਾਸ਼ ਨਹੀਂ ਹੋਣਾ ਕਦੇ ਵੀ, ਕਿਉਂਕਿ ਗੁਰੂ ਸਾਹਿਬ ਬੜੇ ਦਿਆਲੂ ਹੈ, ਕਿਰਪਾਲੂ ਹੈ, ਉਹ ਕਦੇ ਵੀ ਸਾਨੂੰ ਉਹ ਨਹੀਂ ਕਰਨਗੇ। ਕੋਸ਼ਿਸ਼ ਜ਼ਰੂਰ ਕਰੋ, ਬਾਕੀ ਉਹਦੀ ਨਜ਼ਰ।